ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਦਿਨ ਇੱਕ ਨਵੀਂ ਵੀਡੀਓ ਦੇ ਵਿੱਚ ਤੇ ਆਪਣੇ ਚੈਨਲ Jatinder pendu vlogs ਦੇ ਵਿੱਚ। ਤੇ ਵੀਰੋ ਸਵੇਰ ਕੇ 9:15 ਹੋ ਗਏ ਤੇ ਮੋਟਰ ਤੇ ਆਪਾਂ ਪਹੁੰਚ ਗਏ ਤੇ ਕਿਉਂਕਿ ਅੱਜ ਉਹੀ ਜੋ ਤੁਹਾਨੂੰ ਦੱਸਿਆ ਸੀ ਆਪਾਂ ਇੰਤਜ਼ਾਰ ਖਤਮ, ਤੇ ਅੱਜ ਆਪਾਂ ਬਣਾਉਣਾ ਝੋਨਾ ਤੇ 26 ਦਾ ਪਿੱਛੇ ਖੜਾ ਜਿਹੜਾ 3 ਕਿੱਲੇ ਅੱਜ ਚੁਕਾ ਦੇਣੇ ਆ ਤੇ ਆਪਾਂ ਗੇੜਾ ਮਾਰਨਾ ਇਹ ਨਾਲ ਲਵੇ ਲਵੇ ਥੋੜ੍ਹੀ ਜਿਹੀ ਬੱਲਾਂ ਵੱਢਾਂਗੇ, ਕਿਉਂਕਿ ਸਾਨੂੰ ਪਤਾ ਹੀ ਹੈ ਜਿਹੜੀ ਵੱਟਾਂ ਦੇ ਕੋਲ ਕੋਲ ਹੁੰਦੀ ਆ, ਜਿੱਥੇ ਆਪਾਂ ਪੈਪ ਪੂਪ ਲਾਈਨਾਂ ਦੇ ਮੈਂ ਉੱਥੋਂ ਸਾਰੀ ਆਪਾਂ ਅੱਜ ਵੱਢ ਕੇ ਤੇ ਉੱਪਰ ਗੇਰਾਂਗੇ। ਬਾਕੀ ਮਸ਼ੀਨ ਆਉਣੇ ਵਾਲੀ ਹੈ, 10 ਵਜੇ ਮਸ਼ੀਨ ਆਊਗੀ ਤੇ ਕੀ ਕੀ ਝਾੜ ਰਹੂਗਾ, ਕੀ ਕੀ ਔਸਤ ਰਹੂਗੀ, ਆਪਾਂ ਸਾਰਾ ਕੁਛ ਤੁਹਾਨੂੰ ਦੱਸਾਂਗੇ। ਤੇ ਬਾਕੀ ਆਪਾਂ ਮੋਟਰ 'ਤੇ ਪਹੁੰਚ ਗਏ। ਮੌਸਮ ਬਹੁਤ ਅੱਜ ਵਧੀਆ ਬਣਿਆ ਹੋਇਆ ਕਿਉਂਕਿ ਗਰਮੀ ਬਹੁਤ ਆ, ਤੁਹਾਨੂੰ ਦਿਖਾਉਂਦੇ ਹਾਂ। ਤੇ ਉਹ ਦੇਖੋ ਸੂਰਜ ਤੇ ਧੁੱਪ ਨਿਕਲੀ ਹੋਈ ਹੈ ਵਧੀਆ। ਤੇ ਸੱਤਾ ਵੀਰ ਆਪਣਾ ਦੇਖੋ ਗੈਂਗਸਟਰ ਸਟਾਰ ਬੈਠਿਆ ਆਰਾਮ ਨਾਲ ਆ ਕੇ, ਕੰਮ ਹੈ ਨਹੀਂ ਇਹਨੂੰ।
ਆਪਾਂ ਤਾਂ ਝੋਨਾ ਵਢਾਉਣ ਆਏ ਆ।
ਤੇ ਝੋਨਾ ਵਢਾਵਾਂਗੇ। ਤੇ ਚਲੋ ਫਿਰ ਮਿਲਦੇ ਹਾਂ ਤੁਹਾਨੂੰ, ਪਹਿਲਾਂ ਵੱਢਦੇ ਹਾਂ ਆਪਾਂ ਬੱਲਾਂ ਤੇ ਮਸ਼ੀਨ ਆਉਣੇ ਵਾਲੀ ਆ, ਫਿਰ ਤੁਹਾਨੂੰ ਦਿਖਾਉਂਦੇ ਹਾਂ। ਚਲੋ ਫਿਰ। ਤੇ ਵੀਰੋ ਆਪਾਂ ਮੋਟਰ ਤੇ ਆ ਗਏ ਤੇ ਮੋਟਰ ਪਾ ਜੋ ਸਕੂਨ ਬਾਈ ਮੋਟਰ ਪਾਵਾ ਨਾ ਉਹ ਕਿਤੇ ਨਹੀਂ ਆਉਂਦਾ, ਤੁਹਾਨੂੰ ਪਤਾ ਹੀ ਆ।
ਮੋਟਰ ਤੇ।
ਜੋ ਦਿਲ ਕਹਿੰਦੇ ਘਰਾਂ ਇੰਨਾ ਦਿਲ ਨਹੀਂ ਲੱਗਦਾ ਜਿੰਨਾ ਆਪਣੇ ਬੋਰ ਪਾ ਮੋਟਰ ਪਾ ਗਾ ਆਪਣੇ ਖੇਤਾਂ ਮਾ ਗਾ ਲਗਾ। ਤੇ ਤੁਹਾਨੂੰ ਪਤਾ ਹੀ ਆ ਅਮਰੀਕਾ ਕੈਨੇਡਾ ਜਾ ਕੇ ਉਹ ਨਜ਼ਾਰੇ ਨਹੀਂ ਹੈਗੇ ਜਿੱਥੇ ਆਪਣੇ ਖੇਤਾਂ ਵਿੱਚ ਆਉਂਦੇ ਆ। ਬਾਕੀ ਸੱਤੇ ਨੂੰ ਆਪਾਂ ਪੁੱਛਦੇ ਹਾਂ। ਹਾਂ ਵੀ ਸੱਤੇ, ਕੀ ਨਜ਼ਾਰਾ ਉਰੇ ਦਾ?
ਨਜ਼ਾਰੇ ਹੀ ਨਜ਼ਾਰੇ ਆ ਇੱਥੇ ਪੰਜਾਬ 'ਚ। ਮੋਟਰ ਤੇ ਚਾਹ, ਰੋਟੀ ਪਾਣੀ ਵਧੀਆ, ਜਦੋਂ ਦਿਲ ਕੀਤਾ ਮੋਟਰ ਤੇ, ਜਦੋਂ ਦਿਲ ਕੀਤਾ ਘਰੇ।
ਤੇ ਬਾਈ ਕਹਿੰਦਾ ਬਈ
ਨਜ਼ਾਰੇ ਆ ਬਾਈ ਪੰਜਾਬ ਦੇ, ਪੰਜਾਬ ਵਰਗੀ ਮੌਜ ਕਿਤੇ ਨਹੀਂ ਹੈਗੀ, ਚਾਹੇ ਅਮਰੀਕਾ, ਚਾਹੇ ਆਸਟ੍ਰੇਲੀਆ, ਚਾਹੇ ਕੈਨੇਡਾ, ਜਿੱਥੇ ਮਰਜ਼ੀ ਚਲੇ ਜਾਓ, ਪੈਸਾ ਬਸ, ਸਕੂਨ ਨਹੀਂ ਹੈਗਾ।
ਤੇ ਜੋ ਸਕੂਨ ਕਹਿੰਦੇ ਆਪਣੇ ਪੰਜਾਬ 'ਚ ਆ ਵੀਰੋ, ਆਪਣੇ ਖੇਤਾਂ ਵਿੱਚ।
ਇੱਥੇ ਬਹੁਤ ਜ਼ਿਆਦਾ ਸਕੂਨ ਆ। ਆਪਾਂ ਬੈਠੇ ਹੁਣ ਮੋਟਰ ਤੇ, ਦੇਖ ਨਜ਼ਾਰੇ ਆ।
ਤੇ ਉਰੇ ਬਹੁਤ
ਲਾਈਟ ਆਈ ਆ, ਪਾਣੀ ਚੱਲੂ ਹੁਣ, ਦੇਖ ਲਓ, ਜੋ ਮਰਜ਼ੀ ਖਾਓ ਪੀਓ, ਐਸ਼ ਕਰੋ, ਸਬਜ਼ੀ ਲੱਗੀ ਹੋਈ।
ਸਹੀ ਗੱਲ ਆ ਬਾਈ, ਜੋ ਸਕੂਨ ਕਹਿੰਦੇ ਚਾਹੇ ਅਮਰੀਕਾ ਕੈਨੇਡਾ ਆਸਟ੍ਰੇਲੀਆ ਜਿੱਥੇ ਮਰਜ਼ੀ ਵਗ ਜਾਓ, ਜੋ ਸਕੂਨ ਆਪਣੇ ਪੰਜਾਬ 'ਚ ਹੈਗਾ ਉਹ ਕਿਤੇ ਨਹੀਂ ਹੈਗਾ। ਬਾਕੀ ਮਸ਼ੀਨ ਆਉਣੇ ਵਾਲੀ ਆ, ਤੁਹਾਨੂੰ ਸਾਰਾ ਕੁਝ ਆਪਾਂ ਦਿਖਾਵਾਂਗੇ। ਚਲੋ ਫਿਰ ਮਿਲਦੇ ਹਾਂ। ਤੇ ਬਾਈ ਉਹ ਆਪਾਂ ਵੱਢ ਦਈਏ ਲਵੇ ਲਵੇ ਤੇ ਕਿਉਂਕਿ ਮਸ਼ੀਨ ਵੱਟ ਕੇ ਉੱਪਰ ਉੱਪਰ ਗੇਰਦੇ ਆ।
ਕਿਉਂਕਿ ਮਸ਼ੀਨ ਆਉਣ ਵਾਲੀ ਆ, ਪਤਾ ਹੀ
ਝੋਨਾ ਤਾਂ ਪੱਕ ਰਿਹਾ ਫੁੱਲ,
ਹੈ।
ਝੋਨਾ ਤਾਂ ਪੱਕਿਆ ਮੈਂ ਫੁੱਲ। ਬਾਕੀ ਵੱਢਦੇ ਲਵੇ ਲਵੇ ਤੋਂ, ਨਹੀਂ ਤਾਂ ਫਿਰ ਇਹ ਥੱਲੇ ਰਹਿ ਜਾਣੀ ਆ ਪਹਿਲੇ ਕਟਰ ਰਾਉਂਡ 'ਚ।
ਆਪਾਂ ਬਾਅਦ ਚ,
ਬਾਅਦ ਵਾਲਾ ਕੰਮ ਪਹਿਲਾਂ ਕਰ ਲੈਣਾ ਚਾਹੀਦਾ।
ਸਹੀ ਗੱਲ ਆ, ਬਾਅਦ ਮਾ ਵੀ
ਐਂ ਬਾਅਦ ਵਿੱਚ ਕਰਨਾ ਹੀ ਆ, ਫਿਰ ਵੀ ਕਰਨਾ, ਹੁਣ ਵੀ ਕਰਨਾ। 6 ਮਹੀਨਿਆਂ ਦੀ ਫਸਲ ਆ, ਜੇ ਆਪਾਂ ਐਵੇਂ ਹੀ ਨੁਕਸਾਨ ਕਰੀ ਗਏ ਆਪਦਾ ਫਿਰ ਕੀ ਬਣੂ।
ਜਿਹੜੀ ਆਪਾਂ ਨੇ ਪਾਈਪਲਾਈਨ ਕਾ ਮੂੰਹ ਛੱਡਿਆ ਵਾ ਉਰਾ, ਉਹ ਮੋਟਰ ਪਾ ਤਿਆਰੀ ਆ ਤੇ ਉਹ ਪਾਣੀ ਤੇ ਇਸਕੇ ਲਵੇ ਲਵੇ ਤੇ ਬੱਲਾਂ ਵੱਢਣੀ ਪਵਾਂਗੇ, ਕਿਉਂਕਿ ਸੀਜ਼ਨ ਤੁਹਾਨੂੰ ਪਤਾ ਹੀ ਆ ਫਿਰ।
ਵੱਢਦੇ ਵੱਢਦੇ ਜਲਦੀ ਵੱਢਦੇ, ਨੁਕਸਾਨ ਵੀ ਨਹੀਂ ਹੋਣਾ ਚਾਹੀਦਾ ਨਾ।
ਤੇ ਤੇਲਾ ਹੀ ਬਹੁਤ ਪੈ ਗਿਆ ਬਾਈ, ਜੀਰੀ ਨੂੰ ਸਪਰੇਅ ਕਰਨੀ ਪੈਣੀ ਆ। ਤੇ ਆਹ ਜੀਰੀ ਨੂੰ ਦੇਖੋ, ਇਹ ਜੀਰੀ ਨੂੰ ਬਹੁਤ ਤੇਲਾ ਪੈ ਗਿਆ, ਇਸ ਕਰਕੇ ਉਹ ਇਸ ਮਾਈ ਸਪਰੇਅ ਕਰਾਂਗੇ ਆਪਾਂ ਕੱਲ੍ਹ ਨੂੰ।
ਹਲਦੀ ਰੋਗ ਵੀ ਹੈ ਬਹੁਤ ਇੱਧਰ।
ਤੇ ਉਹ ਅੱਜ ਵਢਾ ਤਾ। ਤੇਲਾ ਬਹੁਤ ਪੈ ਰਿਹਾ ਬਈ ਅੱਜ ਕੱਲ੍ਹ, ਤੁਹਾਨੂੰ ਪਤਾ ਹੀ ਹੈ ਘਰਾਂ ਮਾ ਵੀ ਬਹੁਤ ਪੈ ਗਿਆ ਤੇਲਾ, ਰਾਤ ਨੂੰ ਬਹੁਤ ਆਵਾ ਲਾਈਟਾਂ ਲੂਟਾਂ।
ਐਤਕੀ ਨੁਕਸਾਨ ਬਹੁਤ ਆ ਝੋਨੇ ਨੂੰ। ਬਾਕੀ ਵੱਢ ਕੇ ਝਾੜ ਝੂੜ ਕੀ ਰਿਹਾ ਪਤਾ ਕੁਛ?
ਝਾੜ ਦੇਖੋ ਬਾਈ, ਵਢਾਵਾਂਗੇ ਆਪਾਂ ਤੇ ਦੇਖਾਂਗੇ ਕੀ ਰਹਾਗਾ।
ਹੋਊਗਾ 30 ਪਲੱਸ ਤਾਂ ਹੋਣਾ ਹੀ।
ਹਾਂ, 30 ਪਲੱਸ ਹੋਵੇਗਾ, ਬਾਕੀ ਮੰਡੀ 'ਚ ਚੱਲ ਕੇ ਪਤਾ ਲੱਗੇਗਾ।
ਬਾਕੀ ਤਾਂ ਆਮ ਕੰਡੇ ਨੇ ਦੱਸਣਾ ਵੀ ਕੀ ਪੋਜੀਸ਼ਨ ਆ ਝੋਨੇ ਦੀ।
ਤੇ ਉਹ ਦੇਖੋ ਉੱਥੇ,
ਬਾਕੀ ਆਪਣੇ ਪਿੰਡ ਵੱਢੀ ਹੋਈ ਆ, ਪਤਾ ਹੀ ਆ। ਕੱਲ੍ਹ 4 ਕੁ ਟੈਂਕ ਵੱਢੇ ਆ।
ਤੇ ਉਹ ਦੇਖੋ ਉੱਥੇ ਵੀਰੋ ਸੂਰਾਂ ਨੇ ਕਿੰਨਾ ਨੁਕਸਾਨ ਕੀਤਾ, ਸੂਰਾਂ ਨੇ ਦੇਖੋ ਕੀ ਹਾਲ ਕਰਤਾ।
ਆ ਦੇਖੋ ਝੋਨਾ। ਬਾਕੀ ਪੰਜਾਬ 'ਚ ਤਾਂ ਕੰਮ ਫੁੱਲ ਜ਼ੋਰਾਂ ਤੇ ਆ ਹੁਣ ਇਸ ਟਾਈਮ, ਹਨਾ।
ਤੇ ਉਹ ਆਪਾਂ ਬੰਦਾ ਖੜਾ ਰੱਖਿਆ ਵੀ ਸੂਰ ਸਾਰ ਰਾਤ ਨੂੰ ਆਉਂਦੇ ਆ।
ਆ ਦੇਖ, ਮੁੜ ਕੇ ਸੂਰ ਤਾਂ ਨਹੀਂ ਆਏ ਹੈਗੇ ਵੈਸੇ। ਜਿਹੜਾ ਨੁਕਸਾਨ ਹੋਇਆ ਹੁਣ ਤਾਂ ਤੇਲਾ ਹੀ ਕਰਦਾ।
ਹਾਂ, ਇੰਨਾ ਸੂਰਾਂ ਦਾ ਨਹੀਂ ਹੈਗਾ ਜਿੰਨਾ।
ਸੂਰਾਂ ਦਾ ਨੁਕਸਾਨ ਘੱਟ ਹੁੰਦਾ ਤੇ ਜਿਹੜਾ ਦੂਜਾ ਮਾਰਦੇ ਆ ਜ਼ਿਆਦੇ ਆ।
ਤੇ ਇੱਥੋਂ ਆਪਾਂ ਵੱਢਤੀ
ਚੱਲੀਏ ਅੱਗੇ, ਹੁਣ ਦੇਖਦੇ ਹਾਂ ਅੱਗੇ ਕੀ ਪੋਜੀਸ਼ਨ ਆ।
ਆਪਾਂ ਹੁਣ ਆਲੇ ਦਾਲੇ ਗੇੜਾ ਮਾਰ ਆਈਏ, ਫਿਰ ਮਸ਼ੀਨ ਆ ਜਾਊਗੀ, ਫਿਰ ਆਪਾਂ ਦੇਖਦੇ ਹਾਂ ਟਰੈਲੀ ਟਰੂਲੀ ਲੈ ਕੇ ਆਵਾਂਗੇ।
ਹੂੰ
ਆ ਜਾ ਲੋ ਇੱਧਰ ਵੀ ਦੇਖ ਲਓ, ਇਹ ਕਿਸ ਤਰ੍ਹਾਂ ਸੁੱਕਿਆ ਪਿਆ, ਇਹਨੂੰ ਸਾਰੇ ਨੂੰ ਬਈ ਤੇਲਾ ਲੱਗਿਆ ਵਾ।
ਹੂੰ ਹੂੰ
ਇਹ ਦੇਖੋ ਆਟੇ 'ਚ ਦਿਖਾਵਾਂ ਤੁਹਾਨੂੰ, ਦੇਖੋ ਸਾਰੇ ਨਾ ਬਈ ਤੇਲੇ ਨੇ ਖਾ ਲਏ, ਦੇਖੋ
ਹੂੰ ਤੇਲੇ ਨੇ ਖਰਾਬ ਕੀਤੀ ਆ ਇਹ।
ਐਨ ਸੁੱਕੀ ਪਈ ਆ ਜਮੀ ਕੀ, ਮਤਲਬ ਜਿਹੜਾ ਲਾਣਾ ਉਹ ਵੀ ਦੇਖੋ ਕਿਸ ਤਰ੍ਹਾਂ ਸੁਕਾਇਆ ਸਾਰੀ ਉਸੇ ਨੇ, ਤੇਲੇ ਨੇ। ਦੇਖੋ ਕਿੰਨੀ ਕਿੰਨੀ ਦਿਹਾੜੀਆਂ ਗੇਰ ਰੱਖੀਆਂ ਵਿੱਚ। ਇੱਧਰ ਦੇਖ, ਤੇ ਸਾਰੀ ਨੂੰ ਤੇਲਾ ਲੱਗਿਆ ਵਾ ਵੀ ਤੇਲੇ ਦਾ ਅੱਜ ਟਾਈਮ ਕੋਈ ਇਲਾਜ ਨਹੀਂ, ਸਪਰੇਆਂ ਵੀ ਕਰਦੀਆਂ।
ਹੁਣ ਨਹੀਂ, ਹੁਣ ਤਾਂ ਕੋਈ ਫਾਇਦਾ ਹੀ ਨਹੀਂ, ਪੱਕ ਗਈ ਜੀਰੀ।
ਤੇ ਹੁਣ ਆਪਾਂ ਅੱਜ ਇਹਨੂੰ ਵਢਾ ਰਹੇ ਹਾਂ।
ਵਢਾ ਦੇ, ਵਢਾ ਦੇ, ਚੰਗਾ ਰਹੂਗੀ।
ਲੈ ਵੀ ਮਿੱਤਰੋ, ਆਪਾਂ ਨੇ ਉਹ ਦੇਖੋ ਲਵੇ ਲਵੇ ਤੇ ਪੈਪ ਕੇ ਆਪਾਂ ਨੇ ਡੋਲਾਂਗੇ ਸਾਰੇ ਚਾਰੇ ਪਾਸੇ 3 ਕਿੱਲਿਆਂ ਦੇ ਉੱਪਰ ਨੂੰ ਵੱਟਾਂਗੇ, ਲਵੇ ਲਵੇ ਤੇ ਬੱਲਾਂ ਵੱਢਦੀਆਂ ਤੇ ਉਹ ਵੀ ਵੱਢਦੀਆਂ। ਦੇਖੋ ਉਰੇ ਨੂੰ ਪੈਪ ਗੇਰਿਆ ਵਾ ਆਪਾਂ ਨੇ, ਤੇ ਕਈ ਵਾਰ ਮਾ ਮਸ਼ੀਨ ਕੇ ਤਲਾ ਆ ਜੇ ਕਰਾ ਤੇ ਪੱਟ ਪੁੱਟ ਜੇ ਕਰਾ, ਇਸ ਕਰਕੇ ਵੱਢਦੀਆਂ। ਬਾਕੀ ਮਸ਼ੀਨ ਹੁਣ ਆਣੇ ਵਾਲੀ ਆ, ਓਸ ਪੈ ਰਹੀ ਆ ਥੋੜ੍ਹੀ ਥੋੜ੍ਹੀ, ਤੇ ਜਦੋਂ ਉਹ ਸੁੱਕ ਗਈ ਤੇ ਮਸ਼ੀਨ ਹੁਣ ਆ ਜਾਏਗੀ, ਮਤਲਬ 20-25 ਮਿੰਟ ਤੱਕ, ਫਿਰ ਆਪਾਂ ਦਿਖਾਉਂਦੇ ਆ ਤੁਹਾਨੂੰ। ਲੈ ਮਿੱਤਰੋ, ਆਪਣਾ ਸੋਨਾਲੀਕਾ ਆ ਗਿਆ ਤੇ ਟਰੈਕਟਰ ਟਰੈਲੀ ਆ ਗਈ ਤੇ ਉਹ ਉੱਧਰ ਆਪਣੀ ਮਸ਼ੀਨ ਵੀ ਲੱਗੀ। ਤੇ ਵੀਰੋ, ਆਪਾਂ ਲਵਾ ਦੀ ਮਸ਼ੀਨ ਤੇ ਦੇਖਦੇ ਆ ਫਿਰ। ਤੇ ਵੀਰੋ, ਮਸ਼ੀਨ ਨੇ ਇੱਕ ਗੇੜਾ ਦੇਤਾ ਤੇ ਆਪਾਂ ਟਰੇਲਰ ਟਰੈਲੀ ਆ ਉਹ ਖੜ ਗਏ ਤੇ ਮਸ਼ੀਨ ਆਪਾਂ ਹੁਣ ਰੋਕਤੀ ਕਿਉਂਕਿ ਲਾਂਗਾ ਥੋੜ੍ਹਾ ਜਿਹਾ ਹਜੇ ਨਰਮਾ ਤੇ ਦਾਣਾ ਮਾਰ ਰਹੀ ਆ। ਸੱਤੇ, ਕਿੰਨੇ ਟਾਈਮ ਤੱਕ ਚਲਵਾਈਏ?
ਉਹ ਮਸ਼ੀਨ ਤਾਂ ਚੱਲ ਜੂਗੀ। ਦਾਣਾ
ਚੱਲ ਧੁੱਪ ਲੱਗ ਜਾਣ ਦੇ ਥੋੜ੍ਹੀ ਜਿਹੀ। ਤੇ ਮਿੱਤਰੋ, ਮਸ਼ੀਨ ਆਪਣਾ ਲੱਗ ਰਹੀ ਆ ਤੇ ਆਪਾਂ ਟਰੈਲੀ ਪਾ ਰਹੀ ਆ ਪਿੱਛੇ ਤੇ ਉਹ ਸਾਹਮਣੇ। ਤੇ ਟਰੈਲੀ ਦੇ ਵਿੱਚ ਦੋ ਟੈਂਕ ਪੈ ਗਏ ਤੇ ਪਹਿਲੇ ਕਿੱਲੇ ਨੂੰ ਆਪਣੇ ਨੂੰ ਹਲੇ ਲੱਗ ਰਹੀ ਆ, ਦੇਖੋ। ਤੇ ਮੈਨੂੰ ਲੱਗਦਾ ਇੱਕ ਟੈਂਕ ਪੈ ਗਏ, 3.5 ਟੈਂਕ ਹੋ ਜਾਣਗੇ। ਤੇ ਪਹਿਲੀ ਟਰੈਲੀ 'ਚ ਦੋ ਟੈਂਕ ਪੈ ਗਏ, ਬਾਕੀ ਕਿੰਨੀ ਟਰੈਲੀਆਂ ਭਰਨੀਆਂ 3 ਕਿੱਲਿਆਂ 'ਚੋਂ, ਕਿੰਨੀ ਔਸਤ ਨਿਕਲਦੀ ਆ, ਆਪਾਂ ਸਾਰਾ ਕੁਝ ਦੱਸਾਂਗੇ। ਬਣੇ ਰਹੋ ਵੀਡੀਓ ਦੇ ਨਾਲ। ਤੇ ਆਹ ਸਾਹਮਣੇ ਆਪਣੀ ਤੇ ਆਪਣਾ ਝੋਨਾ ਮਿੱਤਰੋ ਤੇ ਪਿੱਛੇ ਟਰੈਲੀ ਆ, ਬਾਕੀ ਆਪਾਂ ਤੁਹਾਨੂੰ ਸਾਰਾ ਕੁਝ ਅੱਗੇ ਬਣੇ ਰਹੋ ਆਪਣੀ ਵੀਡੀਓ ਦੇ ਨਾਲ ਲਾਸਟ ਤੱਕ। ਇਹ ਮਿੱਤਰੋ, ਟਰਾਲੀ ਭਰ ਗਈ। ਤੇ ਵੀਰੋ, 3 ਕਿੱਲਿਆਂ ਦਾ ਟੱਕ ਪੜ ਗਿਆ, 2 ਕਿੱਲੇ ਉਹ ਪੜ ਗਏ ਤੇ ਤੀਜਾ ਕਿੱਲੇ ਨੂੰ ਲੱਗ ਗਈ ਆ ਮਸ਼ੀਨ, ਆਹ ਰਹਿ ਗਿਆ। ਤੇ ਇੱਕ ਟਰਾਲੀ ਆਪਣੀ ਉਹ ਫੁੱਲ ਭਰ ਗਈ, ਦੇਖੋ ਸਾਹਮਣੇ, ਤੇ ਆਹ ਵੀ ਭਰਨ ਵਾਲੀ ਆ। ਤੇ ਦੋ ਟਰਾਲੀਆਂ ਭਰ ਗਈਆਂ ਆਪਣੇ 3 ਕਿੱਲਿਆਂ ਚੋਂ। ਬਾਕੀ ਦੇਖਦੇ ਆ ਕੀ ਬਣਦਾ, ਕੀ ਔਸਤ ਰਹਿੰਦੀ ਹੈ, ਇਹ ਤਾਂ ਤੁਹਾਨੂੰ ਪਤਾ ਤੋਲ ਲਾ ਕੇ ਪਤਾ ਲੱਗੂਗਾ। ਬਾਕੀ ਆਪਾਂ ਦੇਖਾਂਗੇ। ਮਿੱਤਰੋ, 3 ਕਿੱਲੇ ਪੜ ਗਏ ਤੇ ਦੇਖਦੇ ਆ ਹੁਣ, ਦੋ ਟਰਾਲੀਆਂ ਭਰ ਗਈਆਂ, ਕੀ ਝਾੜ ਰਹੂਗਾ, ਬਾਕੀ ਮਿਲਦੇ ਆ। ਹਲੇ ਚੱਲ ਰਹੀ ਹੈ ਮਸ਼ੀਨ, ਇੱਕ ਟੈਂਕ ਹੋਰ ਭਰ ਜੂਗਾ ਤੇ ਆਪਣਾ ਟਰੈਕਟਰ ਤੇ ਪ੍ਰੀਤ।
ਤੇ ਉੱਧਰ ਟਰਾਲੀ ਭਰ ਗਈ ਇੱਕ, ਬਾਕੀ ਦੇਖਦੇ ਹਾਂ, ਚਲੋ ਫਿਰ। ਤੇ ਵੀਰੋ, ਇੱਕ ਟਰਾਲੀ ਫੁੱਲ ਇਹ ਭਰ ਗਈ ਤੇ ਇੱਕ ਉਹ ਖੜੀ ਆ ਭਰ ਗਈ, ਤੇ 3 ਕਿੱਲੇ ਆਪਣੇ ਵੱਢ ਗਏ, 2 ਕਿੱਲੇ ਆ ਵੱਢ ਗਏ ਤੇ ਤੀਜੇ 'ਚ ਮਸ਼ੀਨ ਚੱਲ ਰਹੀ ਆ ਤੇ ਤਿੰਨ ਚਾਰ ਗੇੜੇ ਰਹਿ ਗਏ ਤੇ ਦੋ ਟਰਾਲੀਆਂ ਫੁੱਲ ਭਰੀ ਜਾਣਗੀਆਂ। ਬਾਕੀ ਤੁਸੀਂ ਲਾ ਲਓ ਅੰਦਾਜ਼ਾ ਕਿੰਨਾ ਝਾੜ ਹੋਇਆ ਹੋਣਾ ਤੇ ਬਾਕੀ ਆਪਾਂ ਤੁਹਾਨੂੰ ਕੰਡੇ ਤੇ ਤੋਲ ਕੇ ਦੱਸਾਂਗੇ। ਹਲੇ ਮਸ਼ੀਨ ਚੱਲ ਰਹੀ ਆ, ਦੇਖੋ। ਐ ਮਿੱਤਰੋ, ਦੋ ਟਰਾਲੀਆਂ ਆਪਣੀ ਭਰ ਗਈਆਂ, ਇੱਕ ਉਹ ਗਈ ਤੇ ਚਲੋ ਫਿਰ ਮੰਡੀ ਮਾ। ਤੇ ਇੱਕ ਉਹ ਖੜੀ ਆ, ਫੁੱਲ ਹੋ ਗਈਆਂ ਟੀਸੀ ਤੱਕ 3 ਕਿੱਲਿਆਂ ਮਾ ਤੇ ਛੋਟਿਆਂ ਮਾ ਤੇ। ਬਾਕੀ ਕੀ ਔਸਤ ਰਹੂਗੀ, 40-40 ਦੀ ਤਾਂ ਹੋਣੀ ਚਾਹੀਦੀ ਆ। ਤੇ ਬਾਕੀ ਮੰਡੀ 'ਚ ਕੰਡਾ ਹੋ ਕੇ ਪਤਾ ਲੱਗੂਗਾ ਕੀ ਔਸਤ ਰਹੇਗੀ। ਤੇ ਬਾਕੀ ਤੁਹਾਨੂੰ ਸਾਰਾ ਕੁਛ ਅਗਲੇ ਬਲੌਗ 'ਚ ਦੱਸਾਂਗੇ, ਕਿੰਨਾ ਝਾੜ ਕੀ ਕੁਛ ਰਿਹਾ। ਤੇ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਤੇ ਹੁਣ ਚਲੋ ਫਿਰ ਚੱਲਦੇ ਹਾਂ।